ਨਿਊ ਅੰਮ੍ਰਿਤਸਰ ਵਿਖੇ ਓਵਰਲੋਡ ਟਰੱਕ ਜ਼ਿਆਦਾ ਭਾਰ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਿਆ। ਟਰੱਕ ਸੜਕ ਦੇ ਵਿਚਕਾਰ ਪਲਟਣ ਦੀ ਸਥਿਤੀ ਵਿੱਚ ਖੜਾ ਹੋਇਆ ਹੈ, ਜਿਸ ਨੂੰ ਇੱਕ ਲੱਕੜ ਦੀ ਸਹਾਇਤਾ ਨਾਲ ਪਲਟਣ ਤੋਂ ਬਚਾਅ ਕੀਤਾ ਗਿਆ ਹੈ। ਇਸ ਸੰਬੰਧੀ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਖਿਆ ਕਿ ਇਹ ਹਾਦਸਾ ਸਪੀਡ ਬ੍ਰੇਕਰ ਕਾਰਨ ਹੋਇਆ ਹੈ, ਪਰ ਸੱਚਾਈ ਇਹ ਹੈ ਕਿ ਟਰੱਕ ਓਵਰਲੋਡ ਹੋਣ ਕਾਰਨ ਇਸ ਸਥਿਤੀ ਵਿੱਚ ਟਰੱਕ ਸੜਕ ਦੇ ਵਿਚਕਾਰ ਖੜੇ ਹੋਣ ਕਾਰਨ ਟ੍ਰੈਫਿਕ ਪ੍ਰਣਾਲੀ ਪ੍ਰਭਾਵਿਤ ਹੋ ਰਹੀ ਹੈ। ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਚੌਂਕ ਵਿੱਚ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਕੋਈ ਵੀ ਟ੍ਰੈਫਿਕ ਪੁਲਿਸ ਕਰਮਚਾਰੀ ਦਿਖਾਈ ਨਹੀਂ ਦਿੱਤਾ। ਇਸ ਟਰੱਕ ਦੇ ਕੋਲੋਂ ਵੱਡੇ ਛੋਟੇ ਵਾਹਨ ਲੰਘ ਰਹੇ ਹਨ। ਜੇਕਰ ਇਹ ਟਰੱਕ ਕਿਸੇ ਵਾਹਨ ਉੱਪਰ ਪਲਟ ਗਿਆ ਤਾਂ ਵੱਡਾ ਹਾਦਸਾ ਹੋ ਸਕਦਾ ਹੈ। ਸੋ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਸ਼ਹਿਰ ਵਿੱਚ ਓਵਰਲੋਡ ਵਾਹਨਾਂ ਤੇ ਪਾਬੰਦੀ ਲਗਾਈ ਜਾਵੇ ਤੇ ਜਿਹੜੇ ਡਰਾਈਵਰ ਲਾਲਚ ਕਰਕੇ ਇਸ ਤਰ੍ਹਾਂ ਦੀਆਂ ਅਣਗਹਿਲੀਆਂ ਕਰਦੇ ਹਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਇਸ ਵੇਲੇ ਅਸੀਂ ਜੀਟੀ ਰੋਡ ਨਿਊ ਅੰਮ੍ਰਿਤਸਰ ਵਿਖੇ ਖੜੇ ਹਾਂ। ਸ਼ਹਿਰ ਦਾ ਐਂਟਰੈਂਸ ਹੈ ਤੇ ਕਾਫੀ ਭਾਰੀ ਇੱਥੇ ਜਿਹੜਾ ਰਸ਼ ਰਹਿੰਦਾ ਹੈ। ਸੋ ਇੱਥੇ ਇੱਕ ਤੁਸੀਂ ਟਰੱਕ ਦੇਖ ਸਕਦੇ ਹੋ ਕਿ ਕਿਦਾਂ ਪਲਟੀ ਖਾ ਚੁੱਕਾ ਹੈ, ਕਹਿ ਸਕਦੇ ਹਾਂ ਡਿੱਗਣ ਦੀ ਕਗਾਰ ਤੇ ਹੈ ਤੇ ਇੱਕ ਬੱਲੀ ਦੇ ਨਾਲ ਉਹਨੂੰ ਰੋਕਿਆ ਹੋਇਆ ਹੈ। ਸੋ ਓਵਰਲੋਡ ਟਰੱਕ ਹੈ ਤੇ ਡਰਾਈਵਰ ਨਾਲ ਜਦੋਂ ਇਸ ਬਾਰੇ ਗੱਲ ਕੀਤੀ ਤੇ ਡਰਾਈਵਰ ਦਾ ਆਖਣਾ ਹੈ ਕਿ ਸਪੀਡ ਬ੍ਰੇਕਰ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਸੋ ਕਾਫੀ ਨੁਕਸਾਨ ਹੋਇਆ ਟਰੱਕ ਦਾ, ਪਰ ਗੱਲ ਇਹ ਹੈ ਕਿ ਇਹੋ ਜਿਹੇ ਓਵਰਲੋਡਡ ਟਰੱਕ ਜਿਹੜੇ ਨੇ ਉਹ ਸ਼ਹਿਰ 'ਚ ਆ ਕਿੱਦਾਂ ਜਾਂਦੇ ਨੇ, ਕਿਉਂ ਇਹਨਾਂ ਨੂੰ ਐਂਟਰ ਹੋਣ ਦਿੱਤਾ ਜਾਂਦਾ ਹੈ? ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੋਂ ਜਿੱਧਰੋਂ ਗੱਡੀਆਂ ਨਿਕਲ ਰਹੀਆਂ ਨੇ, ਜੇਕਰ ਉਹ ਬੱਲੀ ਹਿਲ ਜਾਂਦੀ ਹੈ ਤਾਂ ਨੁਕਸਾਨ ਹੋ ਸਕਦਾ। ਟਰੱਕ ਕਿਸੇ ਵੀ ਕਾਰ ਤੇ, ਆਟੋ ਤੇ, ਗੱਡੀ ਤੇ ਡਿੱਗ ਸਕਦਾ ਹੈ ਤੇ ਭਾਰੀ ਨੁਕਸਾਨ ਹੋ ਸਕਦਾ ਹੈ। ਇਹ ਟਰੱਕ ਸੜਕ ਦੇ ਵਿਚਕਾਰ ਖੜਾ ਹੈ, ਚੌਂਕ ਦੇ ਵਿਚਕਾਰ ਖੜਾ ਹੈ ਤੇ ਇਸ ਦੇ ਨਾਲ ਕਾਫੀ ਰਸ਼ ਵਰਗੀ ਸਥਿਤੀ ਬਣੀ ਹੋਈ ਹੈ ਤੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਤੇ ਇੱਥੇ ਨਾ ਤਾਂ ਟ੍ਰੈਫਿਕ ਪੁਲਿਸ ਦਾ ਕੋਈ ਕਰਮਚਾਰੀ ਹੈ ਤੇ ਜਿਹੜੀ ਟ੍ਰੈਫਿਕ ਹੈ ਉਹ ਪ੍ਰਭਾਵਿਤ ਹੋ ਰਹੀ ਹੈ। ਸੋ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਇਹੋ ਜਿਹੇ ਓਵਰਲੋਡ ਟਰੱਕ ਜਿਹੜੇ ਵਾਹਨ ਨੇ ਉਹ ਮੌਤ ਦਾ ਘਰ ਨੇ ਤੇ ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਹੈ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਜਿਹੜੇ ਕਿ ਲਾਲਚ ਦੇ ਕਾਰਨ ਲੋਕਾਂ ਦੀਆਂ ਜਾਨਾਂ ਨੂੰ ਖਤਰੇ 'ਚ ਪਾਉਂਦੇ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।